ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨੇ ਕਣਕ ਦੀ ਵਾਢੀ ਆ ਜਿਹੜੀ ਸਟਾਰਟ ਕਰਤੀ ਆ। ਆਪਣੇ ਜਿਹੜੀ ਵੈਰਾਈਟੀ ਆ ਇਹ ਦੋ ਸੌ ਬਾਈ ਹੈਗੀ ਕਣਕ ਦੀ ਵੈਰਾਈਟੀ ਆ, ਤੇ ਦੇਖਦੇ ਹਾਂ ਅੱਜ ਆਪਾਂ ਇਹਦਾ ਵੀ ਕਿੰਨਾ ਝਾੜ ਆਉਂਦਾ ਗਾ। ਅੱਜ ਆਪਾਂ ਨੇ ਦਸ ਚਾਰ ਦੋ ਹਜ਼ਾਰ ਪੱਚੀ ਨੂੰ ਇਹਦੀ ਵਾਢੀ ਆ ਜਿਹੜੀ ਸਟਾਰਟ ਕਰਤੀ ਹੈਗੀ ਅੱਜ। ਹੁਣ ਇਹ ਜਿਹੜਾ ਘੇਰਾ ਆਪਣਾ ਤਕਰੀਬਨ ਤਿੰਨ ਕਿੱਲਿਆਂ ਦਾ ਗਾ, ਤਿੰਨ ਕਿੱਲਿਆਂ ਦੇ ਘੇਰਾ ਘੇਰਾ ਗਾ ਜਿਹੜਾ ਆਪਾਂ ਇਹ ਵੱਢ ਰਹੇ ਹਾਂਗੇ। ਅੱਜ ਤੋਂ ਆਪਣੇ ਪਿੰਡ ਦੇ ਵਿੱਚ ਕਣਕ ਦੀ ਵਾਢੀ ਆ ਜਿਹੜੀ ਸਟਾਰਟ ਹੋ ਗਈ ਆ। ਕਮੈਂਟ ਕਰਕੇ ਤੁਸੀਂ ਵੀ ਦੱਸਿਓ ਕਿਹੜੇ ਕਿਹੜੇ ਪਿੰਡ ਦੇ ਵਿੱਚ ਵਾਢੀ ਆ ਜਿਹੜੀ ਅੱਜ ਤੋਂ ਸਟਾਰਟ ਹੋ ਰਹੀ ਹੈਗੀ। ਇਹ ਦੋ ਸੌ ਬਾਈ ਵੈਰਾਈਟੀ ਆ ਜਿਹੜੀ ਆਪਣੀ ਤੀਹ ਦਸ ਦੋ ਹਜ਼ਾਰ ਚੌਵੀ ਦੇ ਵਿੱਚ ਲੱਗੀ ਹੋਈ ਹੈ। ਇਹ ਦੇਖ ਸਕਦੇ ਹੋ ਤੁਸੀਂ, ਤਿੰਨ ਕਿੱਲਿਆਂ ਦੇ ਉੱਪਰ ਦੀ ਗੇੜਾ ਦੇ ਕੇ ਕੰਬਾਈਨ ਨੇ ਟੈਂਕ ਆ ਜਿਹੜਾ ਉਹ ਫੁੱਲ ਹੋ ਗਿਆ। ਤਿੰਨ ਕਿੱਲਿਆਂ ਦੀ ਵਾਹੀ ਦੇ ਉੱਪਰ ਦੀ ਗੇੜਾ ਦੇ ਕੇ ਕੰਬਾਈਨ ਦਾ ਜਿਹੜਾ ਟੈਂਕ ਆ ਉਹ ਫੁੱਲ ਹੋ ਗਿਆ। ਬਾਕੀ ਆਪਾਂ ਫਾਈਨਲ ਵੀ ਤੁਹਾਨੂੰ ਦੱਸਾਂਗੇ ਵੀ ਕਿੰਨਾ ਝਾੜ ਆਇਆ ਹੈਗਾ ਕਣਕ ਦਾ। ਦੋ ਦੋ ਸੌ ਬਾਈ ਵੈਰਾਈਟੀ ਹੈ ਜਿਹੜੀ ਇਹ ਆਪਣੀ ਲਾਈ ਹੋਈ ਹੈਗੀ। ਕੰਬਾਈਨ ਹੈ ਜਿਹੜੀ ਟੈਂਕ ਖਾਲੀ ਕਰ ਰਹੀ ਹੈਗੀ ਹੁਣ। ਇਸ ਵਾਰ ਲੱਗ ਰਿਹਾ ਹੈਗਾ ਵੀ ਕਣਕ ਦਾ ਝਾੜ ਆ ਜਿਹੜਾ ਮੌਸਮ ਠੰਡਾ ਹੋਣ ਕਰਕੇ ਵਧੀਆ ਰਹੂਗਾ। ਬਾਕੀ ਆਪਾਂ ਤੁਹਾਨੂੰ ਟਰਾਲੀ ਦੇ ਵਿੱਚ ਵੀ ਦਿਖਾਵਾਂਗੇ ਵੀ ਕਿੰਨੀ ਕਣਕ ਹੋਈ ਹੈਗੀ, ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਫਾਈਨਲ ਤੋਲਣ ਤੋਂ ਬਾਅਦ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨਾ ਝਾੜ ਆਇਆ ਇਸ ਵਾਰ। ਅੱਜ ਆਪਣੇ ਪਿੰਡ ਦੇ ਵਿੱਚ ਆਪਾਂ ਪਹਿਲੀ 'ਚ ਕੰਬਾਈਨ ਚਲਾਈ ਹੈਗੀ ਹਜੇ, ਬਾਕੀ ਸਾਰੇ ਏਰੀਆ ਦੇ ਵਿੱਚ ਹਜੇ ਕਣਕ ਆ ਜਿਹੜੀ ਉਹ ਖੜੀ ਹੈਗੀ, ਹਲੇ ਕੋਈ ਵੀ ਕਣਕ ਵੱਢਣ ਨਹੀਂ ਲੱਗਿਆ ਹੈਗਾ। ਇਹ ਆਪਣੀ ਆਲੂ ਵਾਲੇ ਵਾਹਣ ਦੇ ਵਿੱਚ ਕਣਕ ਜਿਹੜੀ ਲੱਗੀ ਹੋਈ ਸੀ ਪਿਛਲੇ ਸਾਲ, ਇਹਦੇ ਵਾਹਣ ਦੇ ਵਿੱਚ ਆਪਣੇ ਆਲੂ ਤੇ ਗਏ। ਇਹਦੇ ਵਿੱਚ ਤਿੰਨ ਗੱਟੇ ਯੂਰੀਏ ਦੇ, ਡੇਢ ਗੱਟਾ ਡੀ ਏ ਪੀ ਦਾ ਆਪਾਂ ਪਾਇਆ ਹੋਇਆ ਗਾ। ਤੇ ਇਹਦੇ ਵਿੱਚ ਆਪਾਂ ਨੇ ਜਿਹੜੀ ਗੁੱਲੀ ਡੰਡੇ ਦੀ ਕੋਈ ਵੀ ਸਪਰੇਅ ਨਹੀਂ ਕਰੀ ਹੈਗੀ ਤੀ, ਗੁੱਲੀ ਡੰਡਾ ਬਾਥੂ ਕੋਈ ਵੀ ਸਪਰੇਅ ਨਹੀਂ ਕਰੀ ਤੀ, ਇਸ ਕਰਕੇ ਇਹ ਕਣਕ ਸੰਭਲੀ ਛੇਤੀ ਆ, ਤਾਂ ਕਰਕੇ ਥੋੜ੍ਹਾ ਜਿਹਾ ਆ ਵੀ ਇਹ ਦੋ ਤਿੰਨ ਦਿਨ ਪਹਿਲਾਂ ਗਈ ਆ। ਦੇਖੋ ਚੱਲ ਰਹੀ ਹੈਗੀ ਕੰਬਾਈਨ ਹਜੇ, ਦੋ ਟੈਂਕ ਆ ਜਿਹੜੇ ਉਹ ਭਰ ਗਏ ਨੇ, ਦੋ ਗੇੜੇ ਉੱਪਰ ਦੀ ਬਾਣ ਦੇ ਦਿੱਤੇ ਨੇਗੇ ਹਜੇ ਤਿੰਨ ਕਿੱਲਿਆਂ ਦੇ ਉੱਪਰ ਦੀ ਦੋ ਗੇੜਿਆਂ ਦੇ ਵਿੱਚ। ਇੱਧਰ ਤਿੰਨ ਗੇੜੇ ਆ ਗਏ, ਇੱਧਰ ਦੋ ਗੇੜੇ ਆਏ ਨੇ, ਤੇ ਆਪਣੇ ਜਿਹੜੇ ਦੋ ਟੈਂਕ ਨੇ ਉਹ ਫੁੱਲ ਹੋ ਕੇ ਟਰਾਲੀ 'ਚ ਪਾਤੇ ਨੇ ਆਪਾਂ ਨੇ। ਹੁਣ ਅੱਗੇ ਦੇਖਦੇ ਆਂਗੇ ਆਪਾਂ। ਇਹ ਆਪਣੀ ਦੋ ਸੌ ਬਾਈ ਵੈਰਾਈਟੀ ਹੈਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਜੇ ਕਿਸੇ ਨੇ ਵੀ ਕਣਕ ਦੀ ਵਾਢੀ ਕਰੀ ਹੈਗੀ ਵੀ ਕਿੰਨਾ ਝਾੜ ਆ ਰਿਹਾ ਹੈਗਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਨੇ ਕੰਬਾਈਨ ਲਾਤੀ ਆ, ਕਣਕ ਵਧੀਆ ਵਾਢੀ ਆ ਜਿਹੜੀ ਸਟਾਰਟ ਕਰਤੀ।